ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਵਿਖਾਵਾਂਗੇ, ਤੋਕੜਾਂ ਗੱਬਣਾ ਤੇ ਗੱਬਣਾ। ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਵੀਰ ਜੀ, ਨਾਮ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ।
ਠੀਕ ਹੈ ਜੀ। ਫੋਨ ਨੰਬਰ ਹੀ
ਹਾਂਜੀ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਉਧਰੋਂ ਸ਼ੁਰੂ ਕਰ ਲਈਏ ਮਈਆਂ ਨੂੰ।
ਉਧਰੋਂ? ਚਲੋ ਉਧਰੋਂ ਹੀ ਆਜੋ।
ਅੱਜ ਆਏ ਮਈਆਂ ਸਾਰੀਆਂ।
ਆ ਦੱਸਿਓ ਪਹਿਲੇ ਨੰਬਰ ਤੇ।
ਆ ਭਾਜੀ, ਸੂਈ ਨੂੰ ਘਰ ਵਾਲਿਆਂ ਕਿਹਾ ਸਾਰੇ ਬਾਈ ਤੇਈ ਦਿਨ ਅੱਜ ਹੋਏ ਆ ਮਹੀਂ ਸੂਈ ਨੂੰ।
ਅੱਛਾ ਜੀ, ਅੱਛਾ ਜੀ।
ਸੂਆ ਤੀਜਾ ਸੂਈ ਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਕੱਦ ਵੇਖ ਲਓ ਮਹੀਂ ਦਾ, ਚੋਣ ਚਵਾ ਇੱਕ ਨੰਬਰ ਜੇ। ਥਣ ਭਾਂਡੇ ਦੀ ਬੜੀ ਸਾਫ, ਪਿੱਠ ਪੂੜਾ ਬਹੁਤ ਚੰਗਾ ਲੱਗਾ।
ਲਓ ਭਾਜੀ।
ਮੈਂ ਵੇਖੋ ਫੁੱਟ ਫੁੱਟ ਬਾਹਰ ਆਉਣ ਡਈ ਆ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਜੀ ਇਹਦੇ ਕੋਲ ਦੁੱਧ ਇਸ ਟਾਈਮ?
ਦੁੱਧ ਭਾਈ ਘਰ ਵਾਲਿਆਂ ਕਿਹਾ ਪੱਕਾ ਅੱਠ ਲੀਟਰ ਆ ਮਿਲਣ ਵਾਲਾ, ਆਪਾਂ ਸੱਤ ਕਰਕੇ ਦੇਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕੱਦ ਕਾਠ ਚੰਗਾ ਵਾ ਮੈਂ ਦਾ।
ਪਹਾੜੇ ਤੇ ਮਿਲਦੀ ਏ।
ਤੇ ਦੋਵੇਂ ਟਾਈਮ ਜਿਹੜਾ ਪਹਾੜੇ ਤੇ ਮਿਲਦੀ ਆ ਤੇ ਸੱਤ ਲੀਟਰ ਦੀ ਬਾਈ ਹੋਣਾਂ ਦੀ ਫੁੱਲ ਗਰੰਟੀ ਆ ਦੁੱਧ ਵੱਲੋਂ। ਤੇ ਕਰੋ ਚੈੱਕ ਥਣ ਭਾਂਡਾ ਤੁਸੀਂ। ਤੇ ਸੂਈ ਨੂੰ ਕੋਈ ਵੀਹ ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਵੀਹ ਬਾਈ ਦਿਨ ਕਿਹਾ ਘਰ ਵਾਲਿਆਂ ਭਾਜੀ ਸਾਰੇ ਹੋਏ, ਕੋਈ ਵੀ ਮਹੀਨਾ ਮੰਨ ਲੈ ਵੱਧ ਤੋਂ ਵੱਧ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, ਘਰ ਵਾਲਿਆਂ ਦੇ ਕਹਿਣ ਮੁਤਾਬਕ ਵੀਹ ਬਾਈ ਦਿਨ ਤੇ ਬਾਈ ਕਹਿੰਦਾ ਕਿ ਮਹੀਨਾ ਮੰਨ ਲਓ ਕੋਈ ਵੀ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਕਿੰਨਾ ਕੁ ਦੁੱਧ ਕੱਢਿਆ ਪਿਛਲੇ ਸੂਏ, ਪੁੱਛਿਆ ਸੀ ਕੁਝ?
ਪਿਛਲੇ ਸੂਏ ਭਾਈ ਦਸ ਕਿਲੋ ਦੁੱਧ ਦਿੰਦੀ ਰਹੀ, ਦਸ ਕਿਲੋ ਹੁਣ ਵੀ ਸੀ ਭਾਜੀ ਮੈਂ ਥੱਲੇ। ਇਹਨੇ ਨਾ ਥੋੜਾ ਜਿਹਾ ਬੱਚੇ ਦਾ ਹੇਜ ਜਿਹਾ ਕੀਤਾ, ਤਾਂ ਫਰਕ ਪਾ ਗਈ ਆ ਵਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਦੋ ਚੌਂ ਦਿਨਾਂ ਨੂੰ ਫਿਰ ਮੈਂ ਦਸਾਂ ਕਿਲੋਆਂ ਤੇ ਆ ਜਾਣੀ ਆ।
ਠੀਕ ਹੈ, ਤੇ ਇਹਦਾ ਹੁਣ ਕੀ ਮੁੱਲ ਕਰਨਾ ਜੇ?
ਹਾਂਜੀ। ਹੁਣ ਮੁੱਲ ਨਿਗਾਇਆ ਕਰੀਏ, ਬੱਚਾ ਹੋਵੇ ਤੇ ਵੇਖ ਲਓ ਪੈਂਹਠ ਸੱਤਰ ਦੀ ਵੇਚ ਦੇਈਦੀ ਆ।
ਹਾਂਜੀ।
ਹੁਣ ਮੁੱਲ ਸੱਠ ਹਜ਼ਾਰ ਜੇ, ਪਚਵੰਜਾ ਦੀ ਦੇ ਦਈਏ ਤੇ ਕਰਦੀ ਆ ਮਾਨਤਾਨ।
ਕਰ ਕਰ ਦੋ ਹੋਰ ਮਾਨਤਾਨ।
ਪੰਜਾਹ ਹਜ਼ਾਰ ਚ ਭਾਜੀ ਦੋ ਸੌ ਛੋਟ ਕਰ ਦਾਂਗੇ। ਬਾਕੀ ਜਾਇਜ਼ ਆ ਭਾਜੀ ਬਿਲਕੁਲ, ਵੇਖ ਲਓ, ਮਿਲਦੀ ਨਹੀਂ ਇਸ ਭਾਅ ਦੀ ਮਹੀਂ।
ਠੀਕ ਆ। ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਾਰਮਲ ਰੇਟ ਹੈ ਤੇ ਕਰੋ ਥਣ ਭਾਂਡਾ ਚੈੱਕ, ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ
ਤੇ ਪੰਜਾਹ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ।
ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਆ ਝੋਟੀ ਭਾਜੀ ਦੂਜਾ ਸੂਆ ਜੇ, ਵੇਖੋ ਕੀਨ ਝੋਟੀ ਬਹੁਤ ਸੋਹਣੀ ਭਾਜੀ, ਪਿੱਠ ਪੁੜੇ ਦੀ ਸਾਫ਼ ਆ।
ਅੱਛਾ ਜੀ। ਅੱਛਾ ਜੀ।
ਤੇ ਦੁੱਧ ਇਹਦੇ ਕੋਲ ਹੋਣਾ ਜੇ ਪੱਕਾ ਪੰਜ ਕਿਲੋ, ਚਾਰ ਮੰਨ ਕੇ ਲਾਏ ਜਿਹੜੇ ਵੀਰ ਨੇ ਖੜਨੀ।
ਠੀਕ ਹੈ ਜੀ।
ਚੌਂ ਮਹੀਨਿਆਂ ਦੇ ਚੈੱਕ ਪਾਸ, ਪੰਜਵਾਂ ਲੱਗਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਤੋਕੜ ਗੱਭਣ ਆ ਗਈ ਜੇ।
ਆਉਣ ਲੱਗਾ।
ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਤੇ ਜੈਡ ਬਲੈਕ ਆ ਗਈ ਆ। ਕਰੋ ਜੀ ਫੇਸ ਕੁਆਲਿਟੀ ਚੈੱਕ ਲਾਗੇ ਤੋਂ। ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਪੰਜ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਬਿਲਕੁਲ ਤਿਆਰ ਆ। ਤੇ ਸੱਜਰ ਨੇ ਕਿੰਨਾ ਕੁ ਭਰਿਆ ਦੁੱਧ?
ਸੱਜਰ ਭਾਜੀ ਚੌਦਾਂ ਲੀਟਰ ਦੁੱਧ ਭਾਜੀ ਭਰਦੀ ਰਹੀ ਝੋਟੀ ਪਹਿਲੇ ਸੂਏ, ਐਰਕਾ ਦੂਜੇ ਸੂਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ ਚੰਗਾ ਮਿਲਕ ਰਿਕਾਰਡ ਦੱਸਦੇ ਆ ਬਾਈ ਹੋਣੀ ਚੌਦਾਂ ਲੀਟਰ ਦਾ।
ਤੇ ਇਸ ਟਾਈਮ ਜਿਹੜੀ ਸਾਢੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਪੰਜ ਲੀਟਰ ਦੁੱਧ ਆ ਇਹਦੇ ਕੋਲ, ਕਰਮ ਵਾਲੀ ਦੇ ਕੋਲ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਹੈ ਵੀ ਜੈਡ ਬਲੈਕ ਆ ਗਈ ਆ ਤੇ ਚੰਗੇ ਖਾਨਦਾਨ ਦੀ ਆ ਗਈ ਆ। ਲਓ ਬਾਈ, ਕਰੋ ਲਾਗੇ ਤੋਂ।
ਬਾਕੀ ਗੱਪਾਂ ਦੀ ਭਾਜੀ ਚੈੱਕ ਪਾਸ ਦੀ ਆਪਣੀ ਪੰਜਾਂ ਦਿਨਾਂ ਦੀ ਗਰੰਟੀ ਫੁੱਲ ਹੁੰਦੀ ਏ।
ਅੱਛਾ ਜੀ,
ਪੰਜਾਂ ਦਿਨਾਂ ਦੇ ਵਿੱਚ ਵੀ ਇੱਕ ਖੜ ਕੇ ਆਪਣੀ ਚੈੱਕ ਪਾਸ ਕਰਾ ਲੇ ਤੋਕੜ ਗੱਬਣ ਮੈਂ ਜਿਹੜੀ ਵੀ ਖੜੂਗਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਫਿਰ ਮੁੱਲ ਆ?
ਇਹਦਾ ਮੁੱਲ ਭਾਈ ਸੱਤਰ ਹਜ਼ਾਰ ਜੇ, ਸਤਾਹਠ ਹਜ਼ਾਰ ਦੀ ਦੇ ਦਈਏ।
ਅੱਛਾ ਜੀ, ਸਤਾਹਠ ਦੀ।
ਹਾਂ ਨਾ ਹੀ ਪੈਂਹਠ ਦੀ ਕਰ ਦੋ, ਬਾਕੀ ਕਰ ਦਾਂਗੇ ਮਾਨ ਤਾਨ, ਵੀਰ ਭਰਾ ਫੋਨ ਲਾਊ, ਮੋੜਦੇ ਨਹੀਂ ਕਿਸੇ ਵੀਰ ਨੂੰ।
ਠੀਕ ਹੈ। ਲਓ ਭਾਜੀ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ। ਤੇ ਪੈਂਹਠ ਹਜ਼ਾਰ ਦੀ ਤੇ ਪੈਂਹਠ ਦੀ ਕਿ ਸਤਾਹਠ ਦੀ?
ਹਾਂਜੀ, ਸੋਹਣੀ ਝੋਟੀ ਸ਼ਕੀਨ ਜੋ ਭਾਜੀ, ਵੇਖ ਲਓ ਕਿੱਡੀ ਸਾਫ।
ਪੈਂਹਠ ਦੀ।
ਪੈਂਹਠ ਦੀ ਦੇ ਦਾਂਗੇ ਹਾਂ ਨਾ, ਬਾਕੀ ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਠੀਕ ਹੈ ਠੀਕ ਹੈ। ਲਓ ਭਾਜੀ, ਪੈਂਹਠ ਹਜ਼ਾਰ ਦੀਆਂ, ਬਾਕੀ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਆ ਭਾਜੀ ਝੋਟੀ ਦਾ ਪਹਿਲਾ ਸੂਆ ਏ, ਛਿੱਗੀ ਮੂੰਹ, ਥਾਣ ਵੇਖੋ ਲੱਗਾ ਬੜਾ ਚਵਾਈ ਵਾਲਾ ਚੰਗਾ ਚਵਾ, ਇੱਕ ਨੰਬਰ ਜੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਭਾਜੀ, ਕੱਦ ਕਾਠ।
ਇਹ ਭਾਜੀ ਪੰਜ ਥਣ ਜੇ ਇਹਦੇ ਜਮਾਂਦਰੂ ਹੀ ਪੰਜੇ ਸਾਵੇਂ ਚੱਲਦੇ, ਇਧਰੋਂ ਵਿਖਾ ਰਹੀ ਹੈ ਮਾੜੀ
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਪੰਜ ਥਣਾਂ ਵਾਲੀ ਆ ਗਈ ਏ ਤੇ ਪੰਜੇ ਹੀ ਸਾਰੇ ਇੱਕੋ ਜਿਹੇ ਚੱਲਦੇ ਆ।
ਕਰਮਾਂ ਵਾਲੀ ਝੋਟੀ ਭਾਜੀ।
ਕਰੋ ਜੀ ਚੈੱਕ ਲਾ ਕੇ ਨੂੰ, ਤੇ ਪੰਜਾਂ ਥਣਾਂ ਵਿੱਚੋਂ ਦੁੱਧ ਆਉਂਦਾ ਵਾ।
ਖੋਲ ਕੇ ਵਿਖਾ ਦਈਏ ਭਾਜੀ, ਬੜੀ ਸੋਹਣੀ ਝੋਟੀ, ਸ਼ਕੀਨ ਬੜੀ ਆ, ਵੇਖੋ ਸਿੰਗੀ ਸੁੰਗੀ ਵਿਖਾ ਦਈਏ।
ਅੱਛਾ ਜੀ, ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕਰੋ ਜੀ ਥਣ ਭਾਂਡਾ ਚੈੱਕ, ਐਨ ਕੱਲਾ ਕੱਲਾ ਥਣ ਦੀਦਾ ਪਿਆ ਮਗਰਲੀ ਸਾਈਡ ਤੋਂ। ਤੇ ਪੰਜ ਥਣ ਜ਼ਰੂਰ ਆ ਗਏ ਆ, ਪਰ ਦੁੱਧ ਵੀ ਸਾਰੀਆਂ ਚੋਂ ਹੀ ਆਉਂਦਾ ਵਾ। ਮੂੰਹ ਛੇ ਦੰਦ ਜੇ?
ਹਾਂਜੀ ਭਾਜੀ,
ਠੀਕ ਹੈ ਠੀਕ ਹੈ। ਲਓ ਬਾਈ, ਦੰਦਾਂ ਦੇ ਵਿੱਚ ਹੀ ਜੇ ਝੋਟੀ ਆ ਜੇ। ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਭਾਜੀ ਘਰ ਵਾਲਿਆਂ ਨੇ ਕਿਹਾ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ, ਕੋਈ ਵੀ ਚਾਰ ਲਾ ਲੇ, ਤੇ ਆਹ ਦੋ ਤਰੀਕ ਨੂੰ ਟੀਕਾ ਭਰੇ ਨੂੰ ਵੀ ਇੱਕ ਮਹੀਨਾ ਹੋ ਜਾਣਾ ਜੀ।
ਅੱਛਾ ਜੀ, ਠੀਕ ਹੈ ਠੀਕ ਹੈ।
ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ ਆ।
ਲਓ ਬਾਈ ਜੀ, ਟੀਕਾ ਭਰੇ ਨੂੰ ਵੀ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਤਰੀਕ ਲਈ ਭਾਜੀ ਉਹਨਾਂ ਦੋ ਤਰੀਕ ਨੂੰ ਮਹੀਨਾ ਆਂਦੇ ਹੋਣਾ ਵਾ, ਦੂਜਾ ਲੱਗਣਾ ਦੋ।
ਅੱਛਾ ਜੀ, ਠੀਕ ਹੈ ਠੀਕ ਹੈ।
ਬੱਚਾ ਹੈਗਾ ਇਹਦਾ?
ਹਾਂਜੀ, ਉਹ ਕੱਟੀ ਜੋ ਮਗਰ ਭਾਜੀ।
ਲਓ ਬਾਈ, ਆਹ ਫੀਮੇਲ ਕਾਫ ਜਿਹਦੇ ਪਿੱਛੇ, ਕਰੋ ਚੈੱਕ, ਇਹ ਵੀ ਪਲਿਆ ਪਲਾਇਆ ਹੀ ਮਿਲ ਜਾਣਾ ਤੁਹਾਨੂੰ ਨਾਲ। ਤੇ ਇਹਦਾ ਕੀ ਮੁੱਲ ਜੇ ਬਾਈ?
ਇਹਦਾ ਮੁੱਲ ਭਾਜੀ ਪਝੱਤਰ ਹਜ਼ਾਰ ਜੇ, ਵੇਖ ਲਓ ਸੱਤ ਅੱਠ ਹਜ਼ਾਰ ਦੀ ਮਗਰ ਕੱਟੀ ਵੀ ਚੰਗੇ ਟੀਕੇ ਦੀ ਏ।
ਹਾਂਜੀ ਹਾਂਜੀ।
ਹਾਂਜੀ, ਸੱਤਰ ਦੀ ਦੇ ਦਈਏ
ਤੇ ਜਾਂ ਕਰ ਦੋ ਹੋਰ ਮਾਨਤਾਨ।
ਭਾਜੀ। ਹਾਂ ਨਾ ਹੀ ਐਵੇਂ ਪੈਂਹਠ ਦੀ, ਪੈਂਹਠ ਦੀ ਭਲਾ ਕੋਈ ਰੋਹ ਲੈ ਜੇ, ਭਲਾ ਲੈ ਜੇ, ਭਲਾ ਲੈ ਜੇ, ਜਿਹੜੀ ਮਰਜ਼ੀ ਲੈ ਜੇ।
ਠੀਕ ਹੈ ਠੀਕ ਹੈ ਜੀ। ਲੈ ਬਾਈ, ਪੈਂਹਠ ਪੈਂਹਠ ਹਜ਼ਾਰ ਹੀ ਸਾਰੀਆਂ ਦਾ ਕਰਤਾ ਬਾਈ ਨੇ।
ਹਾਂਜੀ, ਚੋਣ ਚਵਾ ਇੱਕ ਨੰਬਰ ਜੋ ਭਾਈ ਝੋਟੀ ਦਾ।
ਬਿਲਕੁਲ ਨਾਰਮਲ ਰੇਟ ਆ, ਕਰੋ ਚੈੱਕ। ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਆਹ ਦੱਸਿਓ ਬਾਈ ਜੀ ਝੋਟੀ ਬਾਰੇ।
ਆ ਭਾਈ ਝੋਟੀ ਦਾ ਦੂਜਾ ਸੂਆ ਜੇ, ਛੇ ਮਹੀਨੇ ਚੈੱਕ ਪਾ, ਸਤਵਾਂ ਲੱਗਾ ਜੇ।
ਅੱਛਾ ਜੀ,
ਵੱਡੀ ਝੋਟੀ, ਦੁੱਧ ਹੁਣ ਇੱਕੋ ਟਾਈਮ ਦਿੰਦੀ ਚਾਰ ਲੀਟਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਛੇ ਮਹੀਨੇ ਦੀ ਵੀ ਚੈੱਕ ਪਾਸ ਆ।
ਭਾਵੇਂ ਕੋਈ ਵੀਰ ਇੱਕੋ ਟਾਈਮ ਚੋਲੇ, ਭਾਵੇਂ ਦੋਵੇਂ ਟਾਈਮ ਚੋਲੇ, ਚਾਰ ਲੀਟਰ ਦੁੱਧ ਜੇ ਪੱਕਾ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ
ਤੇ ਮਿਲਦੀ ਫਿਰ ਪਹਾੜੀ ਤੇ?
ਹਾਂਜੀ, ਉੱਥੋਂ ਭਾਜੀ ਪਹਾੜੇ ਦੇ ਚੋਗੇ ਲਿਆਂਦੀ, ਤੁਹਾਨੂੰ ਪਤਾ ਓਪਰੇ ਥਾਂ ਜਾ ਕੇ ਡੰਗਰ ਜਿਹੜਾ ਡੰਗ ਕਰ ਜਾਂਦਾ।
ਠੀਕ ਹੈ ਠੀਕ ਹੈ। ਲਓ ਬਾਈ, ਥਣ ਥੂਣ ਜਿਹੜਾ ਇਹਦਾ ਵੀ ਬਹੁਤ ਚੰਗਾ ਲੱਗਾ। ਤੇ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ?
ਪਿੱਠ ਪੂੜਾ ਵੀ ਸਾਫ ਭਾਜੀ, ਕੱਦ ਵੇਖ ਲਓ ਝੋਟੀ ਦਾ।
ਤੇ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ ਜੀ?
ਇਹਨੇ ਭਾਜੀ ਸੋਲਾਂ ਲੀਟਰ ਦੁੱਧ ਦਿੱਤਾ ਇਹ ਝੋਟੀ ਨੇ, ਸੱਜਰ ਨੇ।
ਠੀਕ ਹੈ ਠੀਕ ਹੈ।
ਹਾਂਜੀ,
ਲਓ ਬਾਈ, ਸੋਲਾਂ ਲੀਟਰ ਵਾਲੀ ਝੋਟੀ ਆ ਗਈ ਜੇ।
ਛੇ ਮਹੀਨੇ ਚੈੱਕ ਪਾਸ ਜੇ?
ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ, ਛੇ ਮਹੀਨੇ ਦੀ ਚੈੱਕ ਪਾਸ।
ਛੇ ਮਹੀਨੇ ਚੈੱਕ ਪਾ, ਸਤਵਾਂ ਲੱਗਾ ਜੀ।
ਠੀਕ ਹੈ, ਠੀਕ ਹੈ। ਤੇ ਚਾਰ ਲੀਟਰ ਜਿਹੜਾ ਦੁੱਧ ਦਿੰਦੀ ਇੱਕੋ ਟਾਈਮ ਹੀ, ਜਾਣੀ ਕਿ ਥਣ ਥੂਣੀ ਪਾਸ ਕਰਾਊਗੀ।
ਹਾਂਜੀ ਬੰਦ ਹੋ ਗਿਆ। ਹਾਂਜੀ
ਤੇ ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਸੱਜਰ ਦਾ ਸੋਲਾਂ ਸਤਾਰਾਂ ਲੀਟਰ ਦਾ ਮਿਲਕ ਰਿਕਾਰਡ ਦੱਸਦੇ ਬਾਈ ਹੋਣੀ।
ਹਾਂਜੀ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਵੇਖ ਲਓ ਮੁੱਲ ਭਾਜੀ ਇਹਦਾ ਵੀ ਪਝੱਤਰ ਸੱਤਰ ਦੀ ਦੇ ਦਈਏ। ਝੋਟੀ ਵੇਖੋ ਕਿੱਡੀ ਆ, ਪਿੱਠ ਪੂੜਾ ਵੇਖੋ ਝੋਟੀ ਦਾ।
ਨਹੀਂ, ਪੈਂਹਠ ਤੁਸੀਂ ਕਿਹਾ ਸੀ ਪਹਿਲਾਂ ਤੇ ਹੁਣ ਫਿਰ ਇਸ ਤਰ੍ਹਾਂ ਗਲਤ ਹੋ ਜਾਣਾ ਕੰਮ, ਜਾਣ ਤੋਂ ਪੈਂਹਠ ਦੀ।
ਮੁੱਲ ਪਝੱਤਰ ਜੇ ਭਾਈ, ਕੋਈ ਸੱਤਰ ਦੀ ਨਹੀਂ, ਸਤਾਹਠ ਦੀ ਨਹੀਂ, ਪੈਂਹਠ ਦੀ ਇਹ ਵੀ ਦੇਣੀ ਆ।
ਹੂੰ ਠੀਕ ਹੈ, ਠੀਕ ਹੈ।
ਪੈਂਹਠ ਦੀ ਆਹ ਲੈ ਜੇ ਭਰਾ, ਆਹ ਲੈ ਜੇ ਵੀਰ ਕੋਈ ਤੇ ਉਹ ਲੈ ਜੇ।
ਲਓ ਬਾਈ ਜੀ, ਪੈਂਹਠ ਪੈਂਹਠ ਹਜ਼ਾਰ ਹੀ ਕਰਤਾ।
ਬਾਕੀ ਭਾਜੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ, ਦੋ ਟਾਈਮ ਚਾਰ ਟਾਈਮ ਚੋ ਕੇ ਚੈੱਕ ਪਾਸ ਕਰਕੇ ਖੜੋ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਹਰ ਵਾਰੀ ਬੇਨਤੀ ਬਾਈ ਕਰਦਾ ਵਾ ਤੇ ਬਹੁਤ ਹੀ ਜ਼ਿਆਦਾ ਚੰਗੀ ਗੱਲ ਲੱਗਦੀ ਹੈ ਮੈਨੂੰ ਵੀ ਇਹ ਵਾਲੀ, ਤੇ ਆਪਣੇ ਇੱਥੇ ਆ ਕੇ ਦੋ ਟਾਈਮ ਤਸੱਲੀ ਕਰ ਕਰਕੇ ਖੜਿਆ ਕਰੋ ਪਸ਼ੂ, ਤੇ ਜਿਹੜਾ ਗੱਭਣ ਹੁੰਦਾ ਵਾ ਆਪਣਾ ਉਹ ਥਣ ਪਾਸ ਕਰਕੇ ਖੜਿਆ ਕਰੋ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।